ਇਹ ਆ ਲੈ।
ਵੇਖ, ਹੱਡੀ ਲਈ ਕਿੰਨਾ ਉਹ ਕਰੀ ਜਾਂਦਾ ਹੈ ਨਾ। ਦੇਖਾਂਗੇ, ਕੈਚ ਕਰੂ। ਓਹੋ, ਹੱਡੀ ਲਈ ਕਿਵੇਂ ਉਹ ਨਾ ਇਹਦੀਆਂ ਲਾਲਾਂ ਨਿਕਲੀ ਜਾਂਦੀਆਂ ਹੈਗੀਆਂ। ਆਵਾਜ਼ ਘੱਟ ਕਰੀ। ਇੱਥੋਂ ਤਾਂ ਖੋਹ ਕੇ ਲੈ ਜਾਊ ਹੁਣ ਜਮਾਂ ਨੀਚੇ ਨੀਚੇ। ਮਿਹਨਤ ਕਰੀ ਜਾਂਦਾ ਵਿਚਾਰਾ, ਹਨਾ, ਆਪਦੇ ਖਾਣੇ ਲਈ। ਇਹਨੂੰ ਪੇਸਟੀ ਨਾਲੋਂ ਵੀ ਜ਼ਿਆਦਾ ਵਧੀਆ ਲੱਗੀ।
ਮਿਹਨਤ ਕੀ ਹੁੰਦੀ ਹੈ? ਇਹ ਮਿਹਨਤ ਹੁੰਦਾ।
ਇਹ ਮਿਹਨਤ ਹੀ ਆ, ਦੇਖ ਲੈ ਕੀ ਆਏ ਆ ਕਿ ਮੈਨੂੰ ਕਿਹੜੇ ਵੇਲੇ ਨਹੀਂ ਤੰਗ ਨਹੀਂ, ਜੀਭ 'ਚ ਪਾਣੀ ਦੇਖ ਕਿਵੇਂ ਆਈ ਜਾਂਦਾ ਹੈ ਕਿ ਛੇਤੀ ਦੇ, ਛੇਤੀ ਨਿਕਲਾ 2 ਮਿੰਟਾਂ ਦੇ।
ਅਸੀਂ ਤੰਗ ਕਰੀ ਜਾਂਦੇ ਜਾਣ ਕੇ। ਆ ਲੈ, ਰਹਿਣ ਦੇ, ਬਾਹਲਾ ਉਹ ਖਾ ਲੈ।
ਹੈਂ? ਕਰ ਦੇ ਹਜੇ ਮਾੜਾ ਜਿਹਾ 2 ਮਿੰਟ ਦੇਖ ਲੈ। ਹੰਪ, ਨਾਲੇ ਜੰਪ ਲਾਉਣਾ ਵੀ ਸਿੱਖ ਲੂਗਾ ਨਾ, ਐਂ ਕਰਕੇ ਛਾਲ ਲਾਉਣਾ। ਦੇਖੀ ਜਾਂਦੇ ਹਾਂ। ਦੇਖ ਵਿਚਾਰਾ ਇੰਨਾ ਜ਼ਿਆਦਾ ਤੜਫ ਰਿਹਾ ਨਾ ਹੱਡੀ ਲਈ, ਬਹੁਤ ਜ਼ਿਆਦਾ ਤੜਫ ਰਿਹਾ।
ਤੜਪਾਈ ਜਾਂਦੇ ਅਸੀਂ।
ਹੈਂ? ਹਾਂ, ਤੜਫਾਉਣ ਨੂੰ ਇਹਨੂੰ ਦੇ ਦਾਂਗੇ ਖਾਣ ਨੂੰ, ਤੜਫਾਉਣ ਨੂੰ। ਹੁਣ ਖਾ ਲੂਗਾ 2 ਮਿੰਟਾਂ ਦੇ ਅੰਦਰ ਅੰਦਰ। ਦੇਤੀ?
ਹੋਰ।
ਟੋਮੀ, ਹੁਣ ਕਿੱਥੇ ਕਿੱਥੇ ਲੈ ਕੇ ਜਾਏਂਗਾ? ਉਹ ਆਹ ਦੇਖ, ਆਹ ਦੇਖ, ਹਾਂ। ਛੱਡਣੀ ਨਹੀਂ, ਇਹ ਸਾਰੀ ਨਹੀਂ ਖਾਣੀ ਹੁੰਦੀ ਤਾਂ ਇਹ ਖਾਣ ਵਾਸਤੇ ਹੁੰਦੀ ਹੈ ਨਾ, ਕੈਲਸ਼ੀਅਮ ਵਾਲੀ।
ਖਾਣ ਵਾਲੀ ਹੈ ਇਹ।
ਨੁਕਸਾਨ ਵਾਲੀ ਤਾਂ ਨਹੀਂ ਹੁੰਦੀ। ਹੁਣ ਦੇਖੋ। ਹੁਣ ਇਹ ਜੇ ਤੋਂ ਖੋਹੀ ਨਾ, ਇਹ ਹੋਰ ਜਗ੍ਹਾ ਤੇ ਬੈਠ ਜੂਗਾ, ਕਿਉਂਕਿ ਇਹਦੇ ਵਾਸਤੇ ਪੇਸਟੀ ਅਸੀਂ ਭੁੱਲ ਗਏ ਲਿਆਉਣਾ, ਤੇ ਫਿਰ ਇਹਨੂੰ ਇਹ ਦੇਣੀ ਪਈ। ਇਹ ਵੀ ਇਹਦੀ ਫੇਵਰੇਟ ਆ, ਪੇਸਟੀ ਨਾਲੋਂ ਵੀ ਜ਼ਿਆਦਾ ਵਧੀਆ ਲੱਗ ਰਹੀ ਹੈ। ਦੇਖੋ, ਰੋ ਰਿਹਾ ਸੀ ਵਿਚਾਰਾ ਪੇਸਟੀ ਇਹਦੇ ਲਈ, ਹੱਡੀ ਲਈ ਤੇ ਪੇਸਟੀ ਲਈ। ਕਿੰਨੀ ਮਿਹਨਤ ਕੀਤੀ ਟੋਮੀ ਨੇ, ਬਹੁਤ ਜ਼ਿਆਦਾ ਮਿਹਨਤ ਕੀਤੀ, ਇਸ ਲਈ ਆਖਰਕਾਰ ਮਿਲ ਹੀ ਗਿਆ ਹੈਗਾ ਖਾਣਾ। ਲਵਨੀਸ਼, ਜਾਓ ਹੁਣ, 3 ਵੱਜ ਗਏ ਤੇ ਹਜੇ ਰਹਿੰਦੇ 15 ਮਿੰਟ ਰਹਿ ਗਏ।
15 ਮਿੰਟ ਬਾਅਦ।
ਹੈਂ? ਬਸ ਆਉਣ ਸਾਰ ਤੂੰ ਮੋਬਾਈਲ ਹੀ ਚੱਕ ਲਿਆ ਕਰ, ਖਾ ਪੀ ਕੇ, ਚਾਹ ਚੂਹ ਪੀ।
ਹਾਂ, ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਹਮ ਪਤਾ
ਕਿੰਨੇ ਵਾਰੀ ਸਤਿ ਸ੍ਰੀ ਅਕਾਲ ਬੁਲਾਈ? ਕਿੰਨੇ ਵਾਰੀ ਸਤਿ ਸ੍ਰੀ ਅਕਾਲ ਬੁਲਾਈ? ਇੱਕ ਵਾਰੀ। ਹੁਣ ਤੂੰ ਮੈਨੂੰ ਐਂ ਦੱਸ ਦੇ, ਰੈਂਸੂ ਰੋਟੀ ਕਾਹਦੇ ਨਾਲ ਖਾਏਂਗੀ? ਰੈਂਸੂ ਬੜਾ ਤੰਗ ਕਰਦੀ ਹੈਗੀ, ਸਾਰਾ ਦਿਨ ਟੋਮੀ ਨਾਲ ਹੀ ਖੇਡੀ ਜਾਂਦੀ ਹੈਗੀ ਸਾਰਾ ਦਿਨ। ਆ ਵੇਖ, ਲਵਨੀਸ਼ ਦੀ ਦਹੀਂ ਤੇ ਪਰੌਂਠਾ ਆ ਗਿਆ। ਲਓ ਲਵਨੀਸ਼, ਪਸੰਦ ਆ ਦਹੀਂ ਤੇ ਪਰੌਂਠਾ, ਹੈਨਾ?
ਇਹ ਖੰਡ ਖੰਡ।
ਹੈ? ਖੰਡ ਪਾਈ ਹੈ ਵਿੱਚ। ਤੇ ਪਾਣੀ ਲਿਆ, ਨਾਲੇ ਹੱਥ ਧੋ ਆਂਦਾ ਆ। ਹੁਣ ਸਾਰਾ ਦਿਨ ਰੈਂਸੂ ਬਸ ਇਹਦੇ ਨਾਲ, ਟੋਮੀ ਨਾਲ ਹੀ ਖੇਡੀ ਜਾਂਦੀ ਹੈ। ਇਹ ਵਿਹਲੀ ਹੈ ਤੇ ਬਸ ਇਸੇ ਨਾਲ ਹੀ ਖੇਡ ਲੱਗੀ ਹੈ। ਰੋਟੀ ਖਾ ਲਾ ਰੈਂਸੂ। ਹੁਣ ਇਹਨੂੰ ਰੋਟੀ ਪਾਈ ਜਾਂਦੀ ਹੈਗੀ ਹੈ, ਦਹੀਂ ਤੇ ਪਰੌਂਠਾ ਆ ਰੈਂਸੂ ਦਾ। ਆਹ ਦੇਖੋ, ਦਹੀਂ ਤੇ ਪਰੌਂਠਾ, ਆਲੂ ਗੋਭੀ ਸਬਜ਼ੀ। ਆਲੂ ਗੋਭੀ ਸਬਜ਼ੀ ਪਸੰਦ ਨਹੀਂ ਹੈ ਨਾ, ਆ ਖਾ ਨਹੀਂ ਰਹੀ ਆਲੂ ਗੋਭੀ। ਲਓ, ਆ ਜਾਓ। ਰੈਂਸੂ ਨੇ ਚਾਦਰਾਂ ਚੂਦਰਾਂ ਦੇਖੋ ਬਹੁਤ ਜ਼ਿਆਦਾ ਹੀ ਖਿਲਾਰ ਰੱਖਿਆ, ਇੰਨਾ ਕੁਛ ਖਿਲਾਰ ਰੱਖਿਆ ਨਾ। ਉੱਥੇ ਹੀ ਕੱਪੜੇ, ਇਹ ਕੱਪੜੇ। ਰੈਂਸੂ, ਸੋਫਿਆਂ ਤੇ ਐਂ ਥੋੜਾ ਵੱਜੀਦਾ ਹੈਗਾ, ਐਂ ਛਾਲਾਂ ਮਾਰਦੀਆਂ, ਟੁੱਟ ਜਾਣਗੇ ਸਾਰੇ ਸੋਫੇ ਹੈ। ਤੇ ਆਪਦੇ ਸੈਂਡਲ ਵੀ ਰੱਖੋ, ਇਹ ਟੋਮੀ ਨੇ ਖਾ ਜਾਣੀਆਂ ਚੱਪਲਾਂ ਤੇ ਸੈਂਡਲ ਸਾਰੇ, ਇਹਨੇ ਛੱਡਣੇ ਨਹੀਂ ਹੈਗੇ। ਇੱਧਰ ਦੇਖੋ, ਸਾਰੇ ਲੋਕ ਸੁੱਤੇ ਪਏ ਹੈਗੇ ਨੇ। ਸਾਰੀ ਦੁਨੀਆ ਸੁੱਤੀ ਪਈ ਹੈਗੀ ਆ, ਸਿੱਧਿਆਂ ਹੀ ਸੌਂ ਜਾਂਦੇ ਆ। 10 ਵਜੇ ਆ ਹਜੇ, ਹਜੇ ਥੋੜਾ ਟਾਈਮ ਹੀ ਹੋਇਆ ਰਾਤ ਦੇ 10 ਵਜੇ। ਤੇ ਹੁਣ ਮੇਰੀ ਰੋਟੀ ਤਾਂ ਬਣ ਗਈ, ਬੱਚਿਆਂ ਦੀ ਰੋਟੀ ਰਹਿ ਗਈ, ਇੱਕ ਅੱਧਾ ਪਰੌਂਠਾ। ਬੈਗ ਬੂਗ ਦੇਖੋ ਕਿਸ ਤਰ੍ਹਾਂ ਬੱਚਿਆਂ ਦੇ ਕਿਸ ਤਰ੍ਹਾਂ ਰੱਖੇ ਹੈਗੇ ਬੈਗ, ਉੱਥੇ ਹੀ ਕੱਪੜੇ, ਵਰਦੀ ਸੁੱਟ ਛੱਡੀ ਹੈਗੀ ਹੈ। ਐ ਜਮਾਂ ਸੰਭਾਲ ਕੇ ਨਹੀਂ ਰੱਖਦੇ ਬੱਚੇ ਕੀ ਵਰਦੀ ਵਗੈਰਾ। ਦੇਖੋ, ਕੱਪੜੇ ਢੇਰ ਲੱਗੇ ਪਏ ਆ ਅੰਦਰ, ਕੱਪੜੇ ਵੀ ਤੇਹਾਂ ਮਾਰਨ ਵਾਲੀਆਂ ਹੋਈਆਂ ਪਈਆਂ ਹੈਗੀਆਂ। ਬੈਗ ਮੰਜੀ ਤੇ ਹੀ ਰੱਖ ਦਿੰਦੇ ਹੈਗੇ, ਸੈੱਟ ਕਰਕੇ ਨਹੀਂ ਰੱਖਦੇ। ਰੈਂਸੂ, ਰੋਟੀ ਖਾ ਲਓ, ਰੋਟੀ ਖਾ ਲਓ। ਇਹ ਸਾਰਾ ਦਿਨ ਖੇਡੀ ਜਾਂਦੀ ਹੈਗੀ, ਐ ਨਹੀਂ ਕਿ ਮੈਂ ਰੋਟੀ ਰਾਟੀ ਖਾ ਲਾਂ ਜਾਂ ਬਾਏ ਕਰਨ ਚ ਰਹਿੰਦੀ ਹੈ। ਹੈਂ, ਟੀਵੀ ਦੇਖੀ ਜਾਂਦੀ ਹੈ, ਰੋਟੀ ਖਾਈ ਜਾਂਦੀ ਹੈ। ਬਾਹਰ ਇੱਧਰ ਦਰਵਾਜ਼ਾ ਬੰਦ ਕਰ। ਖਾ ਲਓ। ਇਹ ਪਰੌਂਠਾ ਹੋਰ ਚਾਹੀਦਾ ਕਿ ਨਹੀਂ ਪਰੌਂਠਾ? ਕਿਉਂਕਿ ਇਹਨੇ ਹੈਗਾ ਭੁਜੀਆ ਖਾਧਾ ਹੈਗਾ ਸੀ, ਆਲੂ ਭੁਜੀਆ। ਇਹਨੇ ਆਲੂ ਭੁਜੀਆ ਖਾਧਾ ਹੈਗਾ ਸੀ, ਇਹਨੂੰ ਹੁਣ ਪਸੰਦ ਨਹੀਂ ਹੈਗੀ ਰੋਟੀ। ਤੇ ਲਵਨੀਸ਼ ਪਰੌਂਠਾ ਲਊਗਾ। ਲਵਨੀਸ਼, ਪਰੌਂਠਾ ਇੱਕ ਹੋਰ, ਦੋ ਬਸ।
ਦੋ।
ਲਵਨੀਸ਼ ਨੇ ਪਰੌਂਠੇ ਖਾਣੇ, ਹੋਰ ਕੋਈ ਖਾ।